ਤੁਹਾਨੂੰ ਮੈਂ ਪੁੱਛਣੀ ਹੈ ਵੀ ਇੱਕ ਨਵੀਂ ਕਨਫਿਊਜ਼ਨ ਜੋ ਕਿ ਪਹਿਲਾਂ ਕਦੀ ਨਹੀਂ ਪਾਈ ਜਾਂਦੀ, ਪਰ ਹੁਣ ਨਵੀਂ ਕਨਫਿਊਜ਼ਨ ਕ੍ਰੀਏਟ ਕੀਤੀ ਗਈ ਹੈ ਵੀ ਭਗਤ ਕਹਿਣਾ ਕਿ ਗੁਰੂ ਕਹਿਣਾ। ਭਗਤ ਰਵਿਦਾਸ ਜੀ ਨੂੰ ਭਗਤ ਕਹਿਣਾ ਹੈ ਕਿ ਗੁਰੂ ਕਹਿਣਾ ਹੈ? ਇਹਦੇ ਸੰਬੰਧ ਵਿੱਚ ਗੁਰੂ ਸਾਨੂੰ ਕੀ ਉਪਦੇਸ਼ ਦਿੰਦਾ ਹੈ ਵੀ ਅਸੀਂ ਜੋ ਗੁਰੂ ਨੇ ਰਾਈਟ ਰਿਜ਼ਰਵ ਕੀਤੇ ਨੇ, ਸੰਬੋਧਨੀ ਰਾਈਟ ਜਿਹੜੇ ਨੇ, ਕੀ ਕਹਿੰਦਾ ਹੈ ਗੁਰੂ ਸਾਨੂੰ, ਕੀ ਕਹਿਣਾ ਚਾਹੀਦਾ ਹੈ ਭਗਤ ਰਵਿਦਾਸ ਜੀ ਨੂੰ?
ਦੇਖੋ ਜੀ, ਪਹਿਲਾਂ ਤਾਂ ਭਗਤ ਲਫ਼ਜ਼ ਦੀ ਮਹਾਨਤਾ ਨੂੰ ਸਮਝੋ ਗੁਰਬਾਣੀ ਦੇ ਵਿੱਚੋਂ
ਹੂੰ
ਵੀ ਭਗਤ ਲਫ਼ਜ਼ ਕਿੱਡਾ ਮਹਾਨ ਲਫ਼ਜ਼ ਹੈ, ਮੈਂ ਤਾਂ ਦੱਸਣਾ ਚਾਹੁੰਦਾ ਹਾਂ।
ਹੂੰ
ਪਹਿਲਾਂ ਅਸੀਂ ਆਪਣੇ ਬਾਰੇ ਗੱਲ ਕਰ ਲਈਏ, ਆਪਣੀ ਆਮ ਬੋਲੀ 'ਚ ਪਤਾ ਹੈ ਇਹ ਤਾਂ ਆਪਣੀ ਗਲਤੀ ਹੈ ਕਿ ਵੀ ਮੰਨ ਲਓ ਕੋਈ ਮੋਟੇ ਦਿਮਾਗ ਦਾ ਬੰਦਾ ਹੈ
ਹੂੰ ਹੂੰ
ਤੇ ਉਹ ਤਾਂ ਆਪਣੀ ਬੋਲੀ ਆਪਾਂ ਆਮ ਕਹਿ ਦਿੰਦੇ ਹਾਂ ਤਾਂ ਵਿਚਾਰਾ ਭਗਤੀ ਹੈ,
ਹੂੰ
ਸਮਝ ਗਏ ਨਾ?
ਜੀ
ਭਾਵ ਕਿ ਅਸੀਂ ਮਤਲਬ ਇਸ ਲਫ਼ਜ਼ ਨੂੰ ਨੀਵੇਂ ਅਰਥਾਂ ਵਿੱਚ ਵਰਤਿਆ ਵੀ ਕਿਸੇ ਮੋਟੇ ਜਿਹੇ ਦਿਮਾਗ ਦੇ ਬੰਦੇ ਨੂੰ ਕਹਿਤਾ ਤਾਂ ਵਿਚਾਰਾ ਭਗਤੀ ਹੈ, ਤਾਂ ਸਾਡੀ ਗਲਤੀ ਹੈ।
ਹੂੰ ਹੂੰ
ਪਰ ਭਗਤ ਲਫ਼ਜ਼ ਗੁਰਬਾਣੀ ਦੇ ਮੁਤਾਬਕ ਕਿੰਨਾ ਮਹਾਨ ਹੈ ਉਹ ਸੁਣੋ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਪਰਮੇਸ਼ਰ ਦਾ ਭਗਤ ਲਿਖਿਆ ਹੋਇਆ ਹੈ।
ਹੂੰ ਬਿਲਕੁਲ।
ਸੁਣੋ, ਪਹਿਲਾ ਪ੍ਰਮਾਣ ਸੁਣੋ ਗੁਰਬਾਣੀ ਚੋਂ, ਗੁਰੂ ਅਰਜਨ ਸਾਹਿਬ ਜੀ ਲਿਖਦੇ ਹੈ, ਜਨ ਨਾਨਕ ਭਗਤ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਹੂੰ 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 ਵਾਹ ਵਾਹ, ਕਮਾਲ।
ਅਰਥ ਸੁਣੋ, ਜਨ ਨਾਨਕ ਭਗਤ, ਜਨ ਦਾ ਅਰਥ ਹੁੰਦਾ ਸੇਵਕ, ਨਾਨਕ ਦੇ ਕੰਨੇ ਨੂੰ ਔਂਕੜ ਹੈ ਇੱਥੇ ਵੀ ਇੱਥੇ ਗੁਰੂ ਨਾਨਕ ਸਾਹਿਬ ਨੂੰ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਜੀ, ਨੰਨੇ ਨੂੰ ਔਂਕੜ ਯਾਦ ਰੱਖਿਓ।
ਹੂੰ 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 ਹੂੰ
ਜਨ ਨਾਨਕ ਭਗਤ ਭਾਵ ਕਿ ਪਰਮੇਸ਼ਰ ਦਾ ਜੋ ਸੇਵਕ, ਜੋ ਨਾਨਕ, ਗੁਰੂ ਨਾਨਕ ਸਾਹਿਬ ਭਾਵ ਵੀ ਉਹ ਭਗਤ ਨੇ, ਭਗਤ ਰੱਬ ਦੇ ਭਗਤ, ਰੱਬ ਦੇ ਸੇਵਕ ਜੋ ਗੁਰੂ ਨਾਨਕ ਸਾਹਿਬ ਨੇ ਦਰ ਤੁਲ, ਦਰ ਤੁਲ ਦਾ ਭਾਵ ਉਹ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਹੋਏ ਹੈ।
ਹੂੰ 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 ਜੀ ਜੀ।
ਦਰ ਭਾਵ ਦਰ ਤੇ ਤੁਲ ਦਾ ਅਰਥ ਪ੍ਰਵਾਨ ਹੋਏ ਹੋਏ ਹੈ।
ਹੂੰ
ਦਰ ਤੁਲ ਬ੍ਰਹਮ ਸਮਸਰ ਜੋ ਕਿ ਪਰਮੇਸ਼ਰ ਵਰਗੀ ਹੈ,
ਹੂੰ
ਜਿਵੇਂ ਕਿ ਬੂੰਦ ਸਾਗਰ ਵਰਗੀ ਹੁੰਦੀ ਹੈ।
ਬਿਲਕੁਲ।
ਬ੍ਰਹਮ ਸਮਸਰ ਏਕ ਜੀ ਕਿਆ ਬਖਾਨਾ, ਇੱਕ ਜੀਵ ਉਹਨਾਂ ਦੇ ਗੁਣਾਂ ਦਾ ਕੀ ਬਖਾਨ ਕਰ ਸਕਦੀ ਹੈ, ਕਿਉਂਕਿ ਤਾਂ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਭਗਤ ਹੈ।
ਹੂੰ ਜੀ।
ਕਿਤੇ ਛੋਟੀ ਗੱਲ ਹੈ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋਇਆ ਭਗਤ
ਹੂੰ
ਕੌਣ? ਗੁਰੂ ਨਾਨਕ ਸਾਹਿਬ ਨੂੰ ਕਿਹਾ।
ਜੀ।
ਹੋਰ ਸੁਣੋ, ਕਿਤੇ ਗੁਰੂ ਅਰਜਨ ਸਾਹਿਬ ਨੂੰ ਵੀ ਗੁਰਬਾਣੀ ਦੇ ਵਿੱਚ ਭਗਤ ਲਿਖਿਆ ਹੋਇਆ ਹੈ।
ਹੂੰ, ਐਗਜ਼ੈਕਟਲੀ।
ਕੀ ਲਿਖਿਆ ਹੋਇਆ ਹੈ? ਗੁਰ ਅਰਜਨ, ਇੱਥੇ ਅਰਧ ਵਿਸ਼ਰਾਮ ਲਾ ਕੇ ਬੋਲਣਾ ਹੈ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ।
ਹੂੰ। ਘਰ। ਹੂੰ। ਭਗਤ ਉਤਰ ਆਇਓ। ਹੂੰ
ਵੀ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਪਰਮੇਸ਼ਰ ਦੇ ਭਗਤ ਪੈਦਾ ਹੋਏ।
ਹੂੰ। ਵਾਹ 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 ਵਾਹ, ਵਾਹ ਕਮਾਲ।
ਕੌਣ ਨੇ ਉਹ? ਉਹ ਕਹਿੰਦੇ ਰੱਬ ਦੇ ਭਗਤ ਨੇ। ਭਗਤ ਕਿਤੇ ਛੋਟੀ ਗੱਲ ਹੈ ਕਿਤੇ?
ਹੂੰ
ਫਿਰ ਹੋਰ ਸੁਣੋ, ਖੁਦ ਭਗਤ ਰਵਿਦਾਸ ਜੀ ਮਹਾਰਾਜ ਕੀ ਕਹਿੰਦੇ ਨੇ ਭਗਤ ਲਫ਼ਜ਼ ਬਾਰੇ?
ਹੂੰ ਹੂੰ
ਕਹਿੰਦੇ ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ।
ਹੂੰ। ਵਾਹ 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 ਵਾਹ, ਬਹੁਤ ਅੱਛਾ।
ਕਹਿੰਦੇ ਕਿੱਡਾ ਵੀ ਵੱਡਾ ਕੋਈ ਵਿਦਵਾਨ ਹੋਵੇ, ਪੰਡਿਤ ਦਾ ਅਰਥ ਹੈ ਇੱਥੇ ਵਿਦਵਾਨ,
ਹੂੰ
ਪੰਡਿਤ, ਸੂਰ ਦਾ ਅਰਥ ਸੂਰਮਾ, ਕੋਈ ਕਿੱਡਾ ਵੱਡਾ ਸੂਰਮਾ ਹੋਵੇ, ਛਤਰਪਤ ਕੋਈ ਚੱਕਰਵਰਤੀ ਰਾਜਾ ਹੋਵੇ ਭਾਵੇਂ,
ਹੂੰ। ਸੂਰਮਾ। ਹੂੰ ਹੂੰ ਹੂੰ
ਪਰ ਇਹ ਤਿੰਨੇ, ਕਿੱਡਾ ਵੱਡਾ ਵਿਦਵਾਨ ਹੋਵੇ, ਕਿੱਡਾ ਵੱਡਾ ਸੂਰਮਾ ਹੋਵੇ, ਕਿੱਡਾ ਵੱਡਾ ਕੋਈ ਚੱਕਰਵਰਤੀ ਰਾਜਾ ਹੋਵੇ, ਰੱਬ ਦੇ ਭਗਤ ਦੀ ਬਰਾਬਰੀ ਨਹੀਂ ਕਰ ਸਕਦੇ।
ਹੂੰ। ਵਾਹ ਵਾਹ ਵਾਹ, ਵਾਹ ਕਮਾਲ।
ਜਿਹੜਾ ਰੱਬ ਦਾ ਭਗਤ ਹੈ ਉਹ ਸੂਰਮਿਆਂ ਤੋਂ, ਉਹ ਰਾਜੇ ਮਹਾਰਾਜ ਤੋਂ, ਉਹ ਵੱਡੇ ਵੱਡੇ ਵਿਦਵਾਨਾਂ ਤੋਂ ਉੱਚਾ ਹੈ।
ਹੂੰ ਹੂੰ।
ਰੱਬ ਦੇ ਭਗਤ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਕੋਈ।
ਜੀ।
ਕਿਤੇ ਛੋਟਾ ਲਫ਼ਜ਼ ਹੈ, ਦੱਸੋ ਮੈਨੂੰ।
ਹੂੰ
ਸੋ ਇਹ ਲਫ਼ਜ਼, ਫਿਰ ਅੱਗੇ ਗੱਲ ਆ ਗਈ ਵੀ ਤੁਸੀਂ ਪੁੱਛਿਆ ਸੀ ਵੀ ਤੁਸੀਂ ਕੀ ਕਹੋਗੇ।
ਹੂੰ
ਦੇਖੋ ਮੈਂ ਤਾਂ ਇਹੀ ਬੇਨਤੀ ਕਰੂੰ, ਮੈਂ ਖੁਦ ਜੋ ਮੰਨਦਾ ਹਾਂ ਉਹ ਦੱਸ ਦਿੰਦਾ ਹਾਂ, ਬਾਕੀ ਤੁਸੀਂ ਸਾਰੇ ਵੇਖ ਲਿਓ ਸਰੋਤੇ।
ਹੂੰ
ਮੈਂ ਤਾਂ ਗੁਰੂ ਅਰਜਨ ਸਾਹਿਬ ਜੀ ਦਾ ਫੈਸਲਾ ਮੰਨਾਂਗਾ
ਹੂੰ।
ਤੇ ਨਾਲ ਅਪੀਲ ਕਰਦਾ ਹਾਂ ਸਾਰਿਆਂ ਨੂੰ ਗੁਰੂ ਅਰਜਨ ਸਾਹਿਬ ਦਾ ਫੈਸਲਾ ਮੰਨਣਾ ਚਾਹੀਦਾ। ਉਹਨਾਂ ਨੇ ਕੀ ਲਿਖਿਆ ਹੈ ਕਿ ਬਾਣੀ ਭਗਤ ਰਵਿਦਾਸ ਜੀਓ ਕੀ, ਭਗਤ ਦੀ ਪਦਵੀ ਦਿੱਤੀ ਹੈ ਰਵਿਦਾਸ ਜੀ ਨੂੰ,
ਜੀ। ਹੂੰ
ਤੇ ਭਗਤ ਲਫ਼ਜ਼ ਕੋਈ ਛੋਟਾ ਨਹੀਂ।
ਹੂੰ
ਉਹ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਗੁਰੂ ਨਾਨਕ ਸਾਹਿਬ ਵੀ ਪਰਮੇਸ਼ਰ ਦੇ ਦਰ ਦੇ ਭਗਤ ਹੈ, ਗੁਰੂ ਅਰਜਨ ਸਾਹਿਬ ਵੀ ਭਗਤ ਹੈ।
ਹੂੰ
ਭਗਤ ਲਫ਼ਜ਼ ਕੋਈ ਛੋਟਾ, ਜਿਹੜੇ ਕਹਿੰਦੇ ਨੇ ਵੀ ਭਗਤ ਲਿਖਿਆ ਗੁਰੂ ਨਹੀਂ ਲਿਖਿਆ, ਇਹਦਾ ਮਤਲਬ ਉਹ ਗੁਰੂ ਅਰਜਨ ਸਾਹਿਬ ਦੇ ਉੱਤੇ ਸ਼ੰਕਾ ਕਰਦੇ ਆ।
ਹੂੰ।
ਕਹਿੰਦੇ ਤਾਂ ਨਹੀਂ, ਪਰ ਉਹਨਾਂ ਦਾ ਮਨ ਤਾਂ ਸ਼ੰਕਾ ਕਰਦੇ ਨੇ ਗੁਰੂ ਅਰਜਨ ਸਾਹਿਬ ਤੇ।
ਜੀ ਬਿਲਕੁਲ।
ਮੈਂ ਕਹਿਣਾ ਵੀ ਕਿੱਡਾ ਵੱਡਾ ਉਹ ਕੋਈ ਮਹਾਪਾਪੀ ਹੋ ਸਕਦਾ ਜਿਹੜਾ ਗੁਰੂ ਅਰਜਨ ਸਾਹਿਬ ਦੀ ਨੀਅਤ ਤੇ ਸ਼ੱਕ ਕਰਦਾ ਹੈ।
ਹੂੰ
ਕੀ ਗੱਲ, ਸਾਨੂੰ ਗੁਰੂ ਅਰਜਨ ਸਾਹਿਬ ਦਾ ਫੈਸਲਾ ਪ੍ਰਮਾਣ ਨਹੀਂ?
ਹੂੰ
ਉਹਨਾਂ ਨੇ ਕੋਈ ਫਰਕ ਰੱਖਿਆ? ਬਾਣੀ ਦਰਜ ਕੀਤੀ ਹੈ, ਕਹਿ ਲੋ ਵੀ ਆਪਣੇ ਬਰਾਬਰ ਬਹਾਇਆ ਭਗਤ ਰਵਿਦਾਸ ਜੀ ਨੂੰ, ਤੇ ਅੱਜ ਚੌਰ ਹੋ ਰਿਹਾ, ਛੱਤਰ ਝੂਲਦੇ ਆ, ਨਮਸਕਾਰ ਕਰਦੇ, ਉਹ ਬਰਾਬਰ ਨਾਲ ਹੀ ਬੈਠੇ ਨੇ ਸ਼ਬਦ ਰੂਪ ਦੇ ਵਿੱਚ ਭਗਤ ਰਵਿਦਾਸ ਜੀ।
ਹੂੰ। ਜੀ।
ਇਸ ਕਰਕੇ ਸਾਨੂੰ ਕਦੇ ਵੀ ਗੁਰੂ ਅਰਜਨ ਸਾਹਿਬ ਜੀ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਇਹ ਸ਼ੰਕਾ ਕਿਹਨੇ ਪਾਇਆ?
ਹੂੰ
ਇਹ ਸ਼ੰਕਾ ਪਾਇਆ ਏਜੰਸੀਆਂ ਨੇ,
ਹੂੰ ਬਿਲਕੁਲ, ਵੱਡੀ ਗੱਲ ਜੀ।
ਕਿਉਂਕਿ 5 5 5 4 ਸਾਲ ਪਹਿਲਾਂ ਹੀ ਗੱਲ ਸ਼ੁਰੂ ਹੋਈ ਹੈ ਇਹ ਭਗਤ ਕੇ ਗੁਰੂ, ਭਗਤ ਕੇ ਗੁਰੂ ਪਹਿਲਾਂ ਤਾਂ ਹੈ ਨਹੀਂ ਸੀ ਬਿਲਕੁਲ।
ਜੀ ਜੀ ਬਿਲਕੁਲ, ਪਹਿਲਾਂ ਨਹੀਂ ਪਾਈ ਜਾਂਦੀ ਹੈ। ਹੂੰ
ਇਹ ਜਿਹੜੇ ਸਾਨੂੰ ਜਾਤੀਵਾਦ ਵਿੱਚ ਵੰਡ ਕੇ ਨਾ ਸਾਨੂੰ ਖਤਮ ਕਰਨਾ ਚਾਹੁੰਦੇ ਆ ਸਿੱਖਾਂ ਨੂੰ, ਇਹ ਮੈਂ ਬੇਨਤੀ ਕਰਦਾ ਸਾਰੇ ਭੈਣਾਂ ਭਰਾਵਾਂ ਨੂੰ ਕਿ ਇਹਨਾਂ ਚੱਕਰਾਂ ਵਿੱਚ ਨਾ ਪਵੋ,
ਹੂੰ ਹੂੰ ਹੂੰ
ਇਹਨਾਂ ਚੱਕਰਾਂ ਵਿੱਚ ਨਾ ਉਲਝੋ। ਸੋ ਗੁਰੂ ਅਰਜਨ ਸਾਹਿਬ ਦਾ ਫੈਸਲਾ।
ਹੂੰ
ਬਾਕੀ ਅਗਲੀ ਗੱਲ ਮੈਂ ਸਪਸ਼ਟ ਕਹਿ ਦੇਵਾਂ ਵੀ ਚਲੋ ਮੰਨ ਲਓ ਜੇ ਕੋਈ ਭਗਤ ਜੀ ਨੂੰ ਆਪਣੀ ਭਾਵਨਾ ਤਾਂ ਗੁਰੂ ਕਹਿੰਦਾ, ਸਾਨੂੰ ਇਤਰਾਜ਼ ਵੀ ਕੋਈ ਨਹੀਂ,
ਹੂੰ ਹੂੰ
ਪਰ ਮੈਂ ਨਾਲ ਇਹ ਪੁੱਛਣਾ ਚਾਹੁੰਦਾ ਵੀ ਅਸੀਂ ਤਾਂ ਗੁਰੂ ਅਰਜਨ ਸਾਹਿਬ ਦੇ ਉੱਤੇ ਜੋ ਉਹਨਾਂ ਨੇ ਫੈਸਲਾ ਦਿੱਤਾ ਸੀ ਫੈਸਲੇ ਨੂੰ ਮੰਨਦੇ ਹਾਂ ਅਸੀਂ, ਤਾਂ ਗੱਲ ਮੁੱਕੀ।
ਹੂੰ ਹੂੰ ਹੂੰ
ਮੈਂ ਕਿਹਾ ਜੇ ਕੋਈ, ਮੇਰੀ ਸ਼ਬਦਾਵਲੀ ਨੋਟ ਰੱਖਿਓ, ਜੇ ਕੋਈ ਭਗਤ ਰਵਿਦਾਸ ਜੀ ਨੂੰ ਗੁਰੂ ਕਹਿੰਦਾ, ਮੈਨੂੰ ਕੋਈ ਇਤਰਾਜ਼ ਨਹੀਂ,
ਹੂੰ ਹੂੰ ਹੂੰ
ਪਰ ਮੈਂ ਇੱਕ ਸਵਾਲ ਜ਼ਰੂਰ ਪੁੱਛਦਾ
ਹੂੰ
ਵੀ ਕੀ ਉਹ ਭਗਤ ਰਵਿਦਾਸ ਜੀ ਨੂੰ ਗੁਰੂ ਸਿਰਫ ਜਾਤੀਵਾਦ ਦੇ ਚੱਕਰਾਂ 'ਚ ਕਹਿ ਰਿਹਾ ਹੈ ਕਿ ਸੱਚਮੁੱਚ ਭਗਤ ਰਵਿਦਾਸ ਜੀ ਮਹਾਰਾਜ ਦੇ ਉਪਦੇਸ਼ ਨੂੰ ਸਮਝ ਕੇ ਉਸ ਉਪਦੇਸ਼ ਦੇ ਮੁਤਾਬਕ ਜੀਵਨ ਜਿਉਂਦਾ ਹੋਇਆ ਕਹਿ ਰਿਹਾ ਹੈ?
ਹੂੰ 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 ਵੱਡਾ ਸਵਾਲ ਹੈ ਜੀ।
ਇਹ ਸਿਰਫ ਜਾਤੀਵਾਦ ਕਰਕੇ ਵੀ ਸਾਡੀ ਬਰਾਦਰੀ ਤੇ ਸਾਡੀ ਜਾਤ ਦੇ ਨੇ ਭਗਤ ਜੀ, ਵੀ ਮੈਂ ਵੀ ਚਮਾਰ ਹਾਂ ਤੇ ਭਗਤ ਰਵਿਦਾਸ ਜੀ ਵੀ ਚਮਾਰ ਹੈ, ਜਿਸ ਕਰਕੇ ਮੈਂ ਚਮਾਰ ਤੇ ਉਹ ਵੀ ਚਮਾਰ ਤੇ ਉਹ ਮੇਰੇ ਗੁਰੂ।
ਹੂੰ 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 ਹੂੰ
ਇਹ ਕੀ ਇਦਾਂ ਸੋਚਦਾ ਕੋਈ? ਬਿਲਕੁਲ ਗਲਤ ਹੋਏਗਾ ਫਿਰ ਉਹ।
ਹੂੰ ਬਿਲਕੁਲ।
ਕਿਉਂ ਗਲਤ ਹੋਵੇਗਾ? ਕਿਉਂਕਿ ਸਤਪੁਰਸ਼ਾਂ ਨੂੰ ਜਾਤੀਵਾਦ ਦੇ ਪਿੰਜਰਿਆਂ ਦੇ ਵਿੱਚ ਕੈਦ ਕਰਨਾ ਉਹਨਾਂ ਨਾਲ ਜ਼ਿਆਦਤਾਈ ਹੈ, ਧੱਕਾ ਹੈ।
ਹੂੰ ਹੂੰ ਐਗਜ਼ੈਕਟਲੀ।
ਏਦੂ ਵੱਡਾ ਧੱਕਾ ਕੋਈ ਨਹੀਂ ਸਤਪੁਰਸ਼ਾਂ ਨੂੰ ਜਾਤੀਵਾਦ ਦੇ ਪਿੰਜਰੇ 'ਚ ਕੈਦ ਕਰਨਾ।
ਹੂੰ
ਤੂੰ ਸਮਝ ਕੇ ਕਹਿ ਰਿਹਾ ਹੈ ਕਿ ਜਾਤੀਵਾਦ 'ਚ ਕਹਿ ਰਿਹਾ ਹੈ? ਸੋਚ ਵਿਚਾਰ ਕਰ ਕਹਿਣ ਵਾਲਿਆ।
ਹੂੰ ਹੂੰ
ਇਸ ਕਰਕੇ ਇਹ ਧੱਕਾ ਨਾ ਕਰੀਏ। ਮੈਂ ਕਹਿਣਾ ਚਾਹੁੰਦਾ ਹਾਂ ਗੁਰੂ ਨਾਨਕ ਸਾਹਿਬ ਖੱਤਰੀਆਂ ਦੇ ਹੈ?
ਹੂੰ
ਨਹੀਂ, ਖੱਤਰੀਆਂ ਦੇ ਨਹੀਂ, ਉਹ ਉਹਨਾਂ ਦਾ ਉਪਦੇਸ਼ ਪੂਰੀ ਦੁਨੀਆ ਵਾਸਤੇ ਹੈ।
ਹੂੰ ਜੀ ਬਿਲਕੁਲ।
ਜਿਹੜਾ ਵੀ ਉਹਨਾਂ ਦੇ ਉਪਦੇਸ਼ ਨੂੰ ਸਮਝ ਕੇ ਮੰਨਦਾ ਉਹੀ ਉਹਨਾਂ ਦੇ ਹੈ।
ਹੂੰ
ਮੈਂ ਪੁੱਛਣਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੇਵਲ ਸੋਢੀਆਂ ਦੇ ਹੈ,
ਹੂੰ
ਜਾਂ ਕਬੀਰ ਸਾਹਿਬ ਜੀ ਮਹਾਰਾਜ ਕੇਵਲ ਜਲਾਹਿਆਂ ਦੇ ਹੈ,
ਹੂੰ
ਜਾਂ ਭਗਤ ਨਾਮਦੇਵ ਜੀ ਮਹਾਰਾਜ ਕੇਵਲ ਛੀਂਬਿਆਂ ਦੇ ਹੈ, ਵੀ ਛੀਂਬਿਆਂ ਦੇ ਗੁਰੂ ਹੋ ਗਏ?
ਹੂੰ
ਇਹਦਾ ਅਰਥ ਇਹ ਨਹੀਂ ਵੀ ਅਸੀਂ ਤਾਂ ਭਗਤ ਕਹਿੰਦੇ ਹਾਂ ਭਗਤ ਨਾਮਦੇਵ ਜੀ ਮਹਾਰਾਜ, ਤੇ ਹੁਣ ਛੀਂਬਾ ਬਰਾਦਰੀ ਕਹੇ ਜੀ ਗੁਰੂ ਨਾਮਦੇਵ ਜੀ ਮਹਾਰਾਜ ਜਾਂ ਸਤਿਗੁਰੂ ਨਾਮਦੇਵ, ਕਿਉਂ ਕਹਿੰਦਾ ਮੈਂ ਛੀਂਬਾ?
ਹੂੰ ਹੂੰ ਹੂੰ
ਇਸ ਕਰਕੇ ਸਾਡੇ ਛੀਂਬਿਆਂ ਦਾ
ਹੂੰ
ਕੀ ਇਹ ਰੱਬ ਦੇ ਪੈਰਾਂ ਨਾਲ ਧੱਕਾ ਨਹੀਂ ਹੋਊ? ਬੋਲੋ, ਅੱਜ ਹੋ ਰਿਹਾ।
ਹੂੰ ਹੂੰ
ਗੁਰੂ ਸਾਹਿਬ ਨੇ ਤਾਂ ਸਭ ਨੂੰ ਇੱਕ ਕੀਤਾ ਹੈ।
ਹੂੰ
ਅਸੀਂ ਇਹਨਾਂ ਭਗਤਾਂ ਦੇ ਨਾਂ ਦੇ ਉੱਤੇ ਜਾਤੀਵਾਦੀ ਵੰਡੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਇਹ ਕੁਝ ਆਪਾਂ ਨਾ ਕਰੀਏ। ਕਹਿਣ ਦਾ ਭਾਵ ਹੁਣ ਕੱਲ ਨੂੰ ਜੱਟ ਕਹਿਣਗੇ ਵੀ ਆ ਸਤਿਗੁਰੂ ਧੰਨਾ ਜੀ, ਇਹ ਜੱਟਾਂ ਵੀ ਤੂੰ ਭਗਤ ਧੰਨਾ ਜੀ ਲਿਖਿਆ ਹੈ ਗੁਰੂ ਅਰਜਨ ਸਾਹਿਬ ਨੇ।
ਹੂੰ ਤੰਨਾ। ਜੀ ਬਿਲਕੁਲ।
ਤੂੰ ਜੇ ਕੋਈ ਮੰਨ ਲਓ ਕਹਿੰਦਾ ਗੁਰੂ ਧੰਨਾ ਜੀ, ਨਾਲ ਦੀ ਨਾਲ ਬੁੱਝਣਾ ਪਊ ਵੀ ਜੱਟ ਹੈ ਇਹ।
ਹੂੰ
ਤੂੰ ਕਿਉਂਕਿ ਕਹਿੰਦੇ ਜੱਟਾਂ ਦਾ ਗੁਰੂ ਹੈ, ਇਹ ਤਾਂ ਜੱਟਾਂ ਦਾ ਗੁਰੂ ਹੋ ਗਿਆ ਧੰਨਾ ਜੀ, ਜੱਟਾਂ ਦਾ ਗੁਰੂ ਧੰਨਾ ਜੀ ਹੋ ਗਿਆ, ਚਮਾਰਾਂ ਦਾ ਗੁਰੂ ਰਵਿਦਾਸ ਜੀ ਹੋ ਗਏ, ਜੁਲਾਹਿਆਂ ਦੇ ਗੁਰੂ ਕਬੀਰ ਜੀ ਹੋ ਗਏ, ਖੱਤਰੀਆਂ ਦੇ ਗੁਰੂ ਫਿਰ ਤਾਂ ਗੁਰੂ ਨਾਨਕ ਸਾਹਿਬ ਹੋ ਗਏ, ਫਿਰ ਤਾਂ ਸੋਢੀਆਂ ਦੇ ਗੁਰੂ ਗੁਰੂ ਗੋਬਿੰਦ ਸਿੰਘ ਜੀ।
ਹਾਂ ਜੀ ਬਿਲਕੁਲ। ਹੂੰ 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 ਜੀ
ਬਣੂ ਕੀ ਸਾਡਾ?
ਜੀ, ਭੱਲੇ ਬੇਦੀ
ਉਹ ਐਸੇ ਗੰਦ ਚੋਂ ਤਾਂ ਕੱਢਿਆ ਸੀ ਸਾਨੂੰ ਗੁਰੂ ਨੇ ਜਾਤੀਵਾਦ ਦੇ ਚੋਂ।
ਜੀ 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 ਬਿਲਕੁਲ।
ਇਹੀ ਤਾਂ ਕੁਲ ਨਾਸ਼ ਕੀਤੇ ਖੰਡੇ ਦੀ ਪੌੜ ਛਕਾ ਕੇ।
ਹੂੰ
ਇਸ ਕਰਕੇ ਸਰਕਾਰੀ ਏਜੰਸੀਆਂ ਦੀਆਂ ਚਾਲਾਂ ਆਪਾਂ ਸਮਝ ਗਏ ਸਾਰੇ, ਸਾਨੂੰ ਜਾਤੀਵਾਦ ਦੇ ਵਿੱਚ ਵੰਡ ਕੇ ਕਮਜ਼ੋਰ ਕਰਨ ਦੀਆਂ ਇਹ ਚਾਲਾਂ ਨੇ। ਇਸ ਕਰਕੇ ਚਾਲਾਂ ਵਿੱਚ ਨਾ ਫਸੋ, ਨਾ ਫਸੋ।
ਹੂੰ ਹੂੰ ਹੂੰ
ਤੇ ਜੋ ਗੁਰੂ ਅਰਜਨ ਸਾਹਿਬ ਨੇ ਫੈਸਲਾ ਦਿੱਤਾ ਸੀ ਤਾਂ ਉਹ ਫੈਸਲਾ ਮੰਨਦੇ ਹਾਂ। ਹਾਂ, ਸਤਿਕਾਰ ਵਜੋਂ ਮੈਂ ਕਥਾ ਦੇ ਵਿੱਚ ਹਮੇਸ਼ਾ ਇਹ ਕਹਿੰਦਾ ਹੁੰਦਾ ਹਾਂ ਕਿ ਮੈਂ ਇੱਕ ਇਦਾਂ ਇਹਦੀ ਸ਼ਬਦਾਵਲੀ ਮੇਰੀ ਹੈਗੀ, ਸੁਣਿਆ ਹੋਊ ਬਹੁਤ ਨੇ, ਵੀ ਜਦੋਂ ਵੀ ਕਥਾ ਕਰਦਾ ਮੈਂ ਭਗਤ ਰਵਿਦਾਸ ਜੀ ਮਹਾਰਾਜ ਜਾਂ ਨਾਮ ਦਾ ਸ਼ਬਦ ਆ ਗਿਆ, ਭਗਤ ਨਾਮਦੇਵ ਜੀ ਮਹਾਰਾਜ ਨੂੰ ਫਰਮਾਨ ਕਰ ਰਹੇ ਹਨ।
ਹੂੰ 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 ਬਿਲਕੁਲ ਬਿਲਕੁਲ।
ਸੋ ਉਹਨਾਂ ਦੇ ਉਪਦੇਸ਼ ਨੂੰ ਸਮਝ ਕੇ ਮੰਨੋ ਪਿਆਰਿਓ।
ਹੂੰ
ਇਹ ਨਹੀਂ ਵੀ ਭਗਤ ਕਹਿਣ ਵਾਲੇ ਨੂੰ ਕੋਈ ਘੱਟ ਸਤਿਕਾਰ ਹੈ ਉਹਨਾਂ ਦਾ, ਨਹੀਂ ਨਹੀਂ, ਬਿਲਕੁਲ ਨਹੀਂ।
ਹੂੰ
ਅਸੀਂ ਉਹਨਾਂ ਦੀ ਬਾਣੀ, ਉਹਨਾਂ ਦੀ ਉਪਦੇਸ਼ ਨੂੰ ਸਮਝ ਕੇ ਜੀਵਨ 'ਚ ਲਾਗੂ ਕਰਨਾ ਹੈ ਤੇ ਉਹਨਾਂ ਦਾ ਉਪਦੇਸ਼ ਕੁੱਲ ਦੁਨੀਆ ਵਾਸਤੇ ਹੁੰਦਾ ਸਤਪੁਰਸ਼ਾਂ ਦਾ।
ਹੂੰ
ਉਹਨਾਂ ਨੂੰ ਜਾਤੀਵਾਦ ਦੇ ਪਿੰਜਰਾਂ 'ਚ ਆਪਾਂ ਬੰਦ ਕਰਨ ਦੀ ਕੋਸ਼ਿਸ਼ ਨਾ ਕਰੀਏ, ਨਾ ਜਾਤੀਵਾਦ ਵਿੱਚ ਵੰਡੋ।
ਹੂੰ ਹੂੰ
ਸੋ ਸਿੱਖੀ ਬੜੀ ਮਹਾਨ ਹੈ, ਸਾਨੂੰ ਸਾਰਿਆਂ ਨੂੰ ਇੱਕ ਕੀਤਾ ਗੁਰੂ ਨੇ ਤੇ ਆਪਾਂ ਇੱਕ ਹੋ ਕੇ ਵਿਚਰੀਏ, ਇਹਨਾਂ ਚੱਕਰਾਂ ਵਿੱਚ ਨਾ ਪਈਏ ਵੀ ਭਗਤ ਕੇ ਗੁਰੂ।
ਹੂੰ ਹੂੰ ਬਿਲਕੁਲ।
ਤੇ ਨਾਲ ਕਈਆਂ ਨੇ ਗੱਲ ਫੈਲਾ ਦਿੱਤੀ, ਏਜੰਸੀਆਂ ਨੇ ਗੱਲਾਂ ਫੈਲਾਈਆਂ, ਉਹ ਜੀ ਸ਼ੂਦਰ ਹੋਣ ਕਰਕੇ ਨਹੀਂ ਲਿਖਿਆ ਗੁਰੂ, ਜੋ ਕਿੱਡੀਆਂ ਚਾਲਾਂ ਹੈ।
ਹੂੰ ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ ਭਗਤ ਧੰਨਾ ਜੀ ਤਾਂ, ਫਿਰ ਧੰਨਾ ਜੀ ਤਾਂ ਜਾਟ ਸੀ,
ਹੂੰ ਬਿਲਕੁਲ, ਉਹ ਤੇ ਜੱਟਾ ਜੀ।
ਰਾਜਸਥਾਨ ਦੇ ਜਾਟ ਸੀ ਧੰਨਾ ਜੀ, ਮੈਂ ਦੱਸ ਦੇਵਾਂ, ਪੰਜਾਬੀ ਜੱਟ ਨਹੀਂ ਸੀ।
ਹੂੰ ਜੀ
ਧੂਆਂ ਕਲਾ ਯਾਨੀ ਕਿ ਰਾਜਸਥਾਨ ਦਾ ਜਨਮ ਹੈ ਧੰਨਾ ਜੀ ਦਾ।
ਜੀ ਜੀ ਬਿਲਕੁਲ ਜਾਟ। ਹੂੰ
ਤੇ ਪੁੱਛਣਾ ਚਾਹੁੰਦੇ ਉਹਨਾਂ ਨੂੰ ਵੀ ਭਗਤ ਲਿਖਿਆ। ਫਿਰ ਤਾਂ ਭਗਤ ਜੈਦੇਵ ਜੀ, ਉਹ ਤਾਂ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ,
ਜੀ ਜੀ, ਭਗਤ ਪੀਪਾ ਜੀ ਵਰਗੇ ਜੀ।
ਉਹਨਾਂ ਨੂੰ ਭਗਤ ਲਿਖਿਆ। ਹਾਂ, ਭਗਤ ਸਾਰੇ ਹੀ ਭਗਤ ਪਰਮਾਨੰਦ ਜੀ, ਭਗਤ ਬੇਣੀ ਜੀ, ਇਹਨਾਂ ਸਾਰੇ ਭਗਤਾਂ ਦਾ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ, ਇਹਨਾਂ ਨੂੰ ਵੀ ਭਗਤੀ ਲਿਖਿਆ ਨਾ।
ਹੂੰ ਹੂੰ ਹੂੰ
ਸੋ ਇਹ ਐਵੇਂ ਕਹਿਣ ਦਾ ਭਾਵ ਉਕਸਾਉਣਾ ਜਾਂ ਗੁਰੂ ਤੇ ਸ਼ੰਕਾ ਕਰਨੀ ਵੀ ਸ਼ਾਇਦ ਇਹ ਸ਼ੂਦਰ ਹੋਣ ਕਰਕੇ, ਨਿੱਕੀਆਂ ਜਾਤਾਂ ਦੇ ਹੋਣ ਕਰਕੇ ਭਗਤ ਲਿਖੇ ਹੈ, ਇਹ ਨਿਰਮੂਲ ਗੱਲਾਂ ਨੇ।
ਹੂੰ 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 ਹੂੰ
ਇਹ ਕਹਿੰਦੇ ਕੌਣ ਨੇ? ਜਿਨ੍ਹਾਂ ਨੂੰ ਭਗਤ ਲਫ਼ਜ਼ ਦੀ ਮਹਾਨਤਾ ਦਾ ਨਹੀਂ ਪਤਾ,
ਐਗਜ਼ੈਕਟਲੀ, ਬਿਲਕੁਲ।
ਇਹ ਕਹਿੰਦੇ ਉਹ ਨੇ। ਇਸ ਕਰਕੇ ਇਹਨਾਂ ਚੱਕਰਾਂ ਦੇ ਵਿੱਚ ਬੇਨਤੀ ਹੈ ਨਾ ਉਲਝ ਗਏ ਤੇ ਇਹਨਾਂ ਗੱਲਾਂ ਨੂੰ ਸਮਝ ਕੇ ਸਾਰੇ ਆਪਾਂ ਇੱਕ ਹੋ ਕੇ ਵਿਚਰੀਏ।
ਹੂੰ ਹੂੰ ਨਾਲੇ ਸਭ ਤੋਂ ਵੱਡੀ ਗੱਲ ਇੱਥੇ ਇੱਕ ਹੋਰ ਵੇਖਣ ਵਾਲੀ ਹੈ ਵੀ
ਹਾਂਜੀ,
ਸ਼ੇਖ ਫਰੀਦ ਨੂੰ ਭਗਤ ਨਹੀਂ ਕਿਹਾ, ਸ਼ੇਖ ਕਿਹਾ ਹੈ। ਬੋਲੇ ਸ਼ੇਖ ਫਰੀਦ ਪਿਆਰੇ ਅੱਲਾਹ ਲੱਗੈ, ਉਹਨੂੰ ਸ਼ੇਖ ਕਰਕੇ ਸੰਬੋਧਨ ਕੀਤਾ ਗਿਆ ਹੈ। ਸੋ ਜਿਹੜਾ ਵੀ ਧਾਰਮਿਕ ਪਦਵੀ, ਉੱਚੀ ਪਦਵੀ, ਰਿਸਪੈਕਟੇਬਲ ਪਦਵੀ, ਜਿਸ ਖਿੱਤੇ ਦੇ ਵਿੱਚੋਂ ਭਗਤ ਜੀ ਆਏ ਜਾਂ ਸ਼ੇਖ ਜੀ ਆਏ, ਉਸੇ ਪਦਵੀ ਨਾਲ ਸੰਬੋਧਨ ਗੁਰੂ ਸਾਹਿਬ ਨੇ ਕੀਤਾ ਹੈ। ਨਾਲੇ ਇਸ ਤੋਂ ਵੱਡੀ ਗੱਲ ਇਹ ਵੇਖਣ ਵਾਲੀ ਹੈ ਵੀ ਭਗਤ ਕਿਹਦੀਆਂ ਨਜ਼ਰਾਂ 'ਚ ਸੀ? ਰਵਿਦਾਸ ਜੀ ਭਗਤ ਕਿਹਦੀਆਂ ਨਜ਼ਰਾਂ 'ਚ ਨੇ? ਉਹ ਭਗਤ ਗੁਰੂ ਦੀਆਂ ਨਜ਼ਰਾਂ 'ਚ ਨੇ। ਸਾਡੀਆਂ ਨਜ਼ਰਾਂ ਦੇ ਵਿੱਚ ਪੈਦਾ ਹੋਇਆ ਭਗਤ ਤੇ ਗੁਰੂ ਉਹ ਧੋਖਾ ਹੀ ਪੈਦਾ ਹੋਏਗਾ, ਕਿਉਂਕਿ ਅਸੀਂ ਜਿੰਨੇ ਵੀ ਅੱਜ ਤੱਕ ਗੁਰੂ ਆਪਣੀਆਂ ਨਜ਼ਰਾਂ ਰਾਹੀਂ ਪੈਦਾ ਕੀਤੇ ਨੇ, ਉਹਨਾਂ ਨੇ ਸਮਾਜ ਨੂੰ ਕੁਝ ਨਹੀਂ ਦਿੱਤਾ। ਉਹ ਗੁਰੂ ਦੀਆਂ ਨਜ਼ਰਾਂ 'ਚ ਭਗਤ ਸਨ, ਇਹ ਗੱਲ ਯਾਦ ਰੱਖੀਏ। ਵੱਡੀ ਰਿਸਪੈਕਟ, ਬਹੁਤ ਵੱਡੀ ਰਿਸਪੈਕਟ ਹੈ ਭਗਤ। ਭਗਤ ਐਵੇਂ ਨਹੀਂ ਹੈ ਵੀ ਇਹ ਭਗਤ ਬਣ ਗਏ ਤੇ ਗੁਰੂ ਕਿਉਂ ਨਹੀਂ ਬਣੇ। ਜਿਹੜੇ ਜਿਹੜੇ ਸ਼ਬਦ ਰਾਖਵੇਂ ਹੁੰਦੇ ਨੇ ਨਾ ਜਿਹਦੇ ਵਾਸਤੇ, ਉਸੇ ਸ਼ਬਦ ਨਾਲ ਸਾਨੂੰ ਜੇ ਗੁਰਬਾਣੀ ਦੇ ਫਾਰਮੈਟ ਰਾਹੀਂ ਸਾਨੂੰ ਉਸੇ ਸ਼ਬਦ ਨਾਲ ਸੰਬੋਧਨ ਕਰਨ ਦੀ ਲੋੜ ਹੈ। ਜਿਹੜੇ ਗੁਰੂ ਦੇ ਸਿੱਖ ਨੇ, ਪਿਆਰ ਨਾਲ ਮਹਾਰਾਜ ਕਹੋ, ਪਾਤਸ਼ਾਹ ਕਹੋ, ਜੋ ਮਰਜ਼ੀ ਕਹੀ ਜਾਓ, ਪਰ ਇਹ ਗੱਲ ਸਾਨੂੰ ਧਿਆਨ 'ਚ ਰੱਖਣ ਦੀ ਲੋੜ ਹੈ।